ਚੱਲ ਘੋੜਾ ਹਾਂ ਉਹ ਕਾਲੇ ਨੇ ਖਿੱਚ।
ਅਕਾਲ।
ਕੀ ਹੱਥ ਕਾ ਮਾਰਦਾ ਨੂੰ ਕਹਿ।
ਚੱਲ ਤੂੰ ਵੀ ਕਿੱਦਾਂ? ਹਾਂ ਹਾਂ ਯਾਰ, ਇੰਨਾ ਵਧੀਆ ਚਲਾ ਰਿਹਾ ਸੀ, ਠੀਕ ਆ।
ਥੋੜਾ ਟਿਕਾ ਕੇ ਬੈਠੀ ਟਿਕਾਰ ਨਾਲ ਉਹਨਾਂ ਨੂੰ ਚੜਾਉਣਾ ਚੜਨਾ ਸਿਖਾ ਦੇ।
ਪਹਿਲੀ ਵਾਰ ਕੋਈ ਨਹੀਂ ਹੁੰਦਾ ਹੀ ਹੈ, ਪਹਿਲੀ ਵਾਰ ਹੀ ਹੁੰਦਾ ਹੀ ਹੈ।
ਆ ਜਾਣਾ, ਖਿੱਚੀਆਂ ਤਾਂ ਆਪੇ ਰੁਕ ਜਾਣੇ ਨੇ। ਵੈਸੇ ਪੈਰ ਕਰਕੇ ਨਾ ਪੈਰ ਦੁਖਦਾ ਇਹਨੇ ਆਪੇ ਰੁਕ ਜਾਣਾ।
ਪਰਲੀ ਸਾਈਡ ਨੂੰ ਆਪਣੇ ਵੱਲ ਨੂੰ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਉੱਠ ਗਿਆ ਸੀਗਾ ਅੱਗੋਂ।
ਉਹ ਦੇਖੀ ਦੇਖੀ ਦੇਖੀ, ਉਹ ਭਜਾਤਾ ਸਾ ਘੋੜਾ।
ਫੜਿਆ ਰੱਸੀ ਲਪੇਟੀ ਇਹਦੇ ਗਲੇ 'ਚ ਪਹਿਲੇ ਬੈਠ ਇਹ ਜਾਓ ਮੇਰੀ ਵਾਂਗੂ। ਪਰ ਔਖਾ ਪਤਾ ਕੀ ਹੋ ਜਾਂਦਾ ਯਾਰ, ਇਹ ਸਾਲਾ ਫਿਰ ਫੜਿਆ ਨਹੀਂ ਜਾਂਦਾ ਹੈਗਾ।
ਓਏ ਹੋਏ,
ਲੈ
ਖੜ ਜਾ ਭੈਣ ਨਹੀਂ ਬੂਥੜ
ਹਾਂ
ਹੁਣ ਆ, ਹੁਣ ਆ ਆ ਗਿਆ ਕਾਬੂ।
ਮਾਰੀ ਇਹੀ ਜੀ ਤੇਰੀ। ਨਾ ਨਾ, ਇਹ ਨਹੀਂ ਚੱਪੂ ਚੁੱਪੂ ਸਮਝਦਾ।
ਏ ਇਹ ਚੱਪੂ।
ਤਿਆਰ ਹੈ, ਤਿਆਰ ਹੈ। ਗੁੱਸੇ 'ਚ ਹੋਇਆ ਹੈ ਤੈਨੂੰ।
ਇਹ ਦੇ ਅੱਗੇ ਨਹੀਂ ਦੀ ਇਹ ਦੱਸਦਾ ਇਹਦੇ ਜਦੋਂ ਇਹਨੇ
ਮੱਝੂ ਕੇ ਬਲੱਡ ਲਾਈਨ ਚੱਲਦੀ, ਘੋੜਾ ਇੱਕ
ਹਾਂ
ਦੌੜਿਆ
ਕਰੋੜ ਦਾ, ਤੇਰੇ ਤਿੰਨ ਕਰੋੜ
ਅੱਛਾ,
ਕਰਨਾ ਨਾ ਜਦੋਂ ਅੱਗ
ਦਾ।
ਮੱਜੂ ਕੇ ਲੈਣ ਦਾ ਘੋੜਾ ਹੈ ਜੀ।
ਅੱਗ ਵਾਂਗੂ ਦੌੜਿਆ ਕਰੂ। ਇਹ ਗੇਲਾ ਨੇੜੇ ਨਾ ਫੜ, ਦੂਰੋਂ ਫੜ ਸਾਲੇ ਨੂੰ।
ਥੱਪੜ ਥੱਪੜ ਛੱਡ ਦੇ।
ਸਾਲੇ ਮਾਰ ਭੈਣ ਚੋਦ ਦੇ, ਮਾਰ ਭੈਣ ਚੋਦ, ਮਾਰ
ਮੈਂ ਪੈਰੇ ਜਗ੍ਹਾ ਮਾਰ ਕੇ ਮਾਰ ਮਾਰ ਮਾਰ।
ਰੱਦ ਰੱਦ ਨਾ ਮਾਰ। ਭੱਜ ਗਿਆ।
ਇਹ ਪਤਾ ਕੀ ਆ, ਇਹ ਨਾ ਠੰਡ ਕਰਕੇ ਜਬਲੀਆਂ ਕਰਦਾ ਇਹ।
ਹਾਂ
ਇਹ ਨਾ ਹਜੇ ਹਜੇ ਇਹਨੂੰ ਇਹਨੂੰ ਨਾ ਤਬੇਲੇ 'ਚ ਰਹਿਣ ਕਰਕੇ ਪਿਆਰ ਨਹੀਂ ਇਹਨੂੰ ਮਿਲਿਆ, ਬੰਦਾ ਨਹੀਂ ਇਹਨੂੰ ਉੱਤੇ ਚੜਦਾ ਬੰਦੇ ਦੇ।
ਪਿਆਰ ਨਹੀਂ ਮਿਲਿਆ ਆ।
ਉਹ ਦੇਖ ਜਿਵੇਂ ਉਹਨਾਂ ਨੂੰ ਜਾਣਾ ਮੂਰੇ
ਹਾਂ, ਇਹ ਪ- ਕਰਦਾ ਤਾਂ ਪਿਆਰ ਹੀ ਆਪਣੇ ਵੱਲੋਂ।
ਕਰਦਾ ਪਿਆਰ ਹੀ ਆ,
ਤਾਂ
ਹਾਂ ਹਾਂ
ਮੱਛਰ ਦਾ
ਪਿਆਰ ਹੀ ਇਹਨੂੰ
ਹਾਂ, ਬੱਚਾ ਬਛੇਰਾ ਨਾ।
ਬੱਚਾ ਨਾ ਹਜੇ, ਜਿਵੇਂ ਬੱਚੇ ਨੂੰ ਉੱਤੇ ਚੜ ਜਾਂਦਾ ਆ, ਉਹ ਆ ਚੀਜ਼।
ਹਾਂ ਹਾਂ, ਬਛੇਰਾ।
ਇਹ ਇਹ ਇਸੇ ਕਰਕੇ ਇਹਨੂੰ ਥੋੜਾ ਸਿਖਾਈਦਾ ਆਪਾਂ।
ਕਰਦਾ ਪਿਆਰ ਹੀ ਆ, ਬੱਚਾ ਆ ਹਜੇ।
ਹਾਂ ਲਓ ਜੀ, ਇਹ ਕਹਿੰਦਾ ਜਹਾਜ਼ ਚੜਨ ਤੋਂ ਪਹਿਲਾਂ ਕਹਿੰਦਾ ਜੀ ਆਪਣਾ ਘੋੜਸਵਾਰ ਕਰਨੀ, ਕਹਿੰਦਾ ਘੋੜਸਵਾਰੀ ਕਰ ਲਈਏ।
ਲਾਇਆ ਲਾਇਆ ਗੇਲੇ ਲੈ ਜਾ ਇਹਨੂੰ, ਤੇਰਾ ਘੋੜਾ
ਨਹੀਂ ਵੀਰੇ,
ਕਰ ਲੈ ਕਰ ਲੈ ਕਿਰਪਾਲ ਸਿੰਘ, ਚੱਲ ਉਹ ਵੇਖੀ ਜਗੀ।
ਉਹ ਮੈਂ ਤਾਂ ਉੱਤੇ ਮਸਾ ਕੀਤੀ ਹੈ।
ਆ ਠੀਕ ਆ ਜੇ ਘੋੜਾ, ਉਹ ਉਹਨ ਤੇ ਕਰ ਜਿਹੜਾ ਉਹ ਭੱਜਦਾ ਆਲਾ।
ਵੀਰੇ, ਫੋਟੋ ਕੀ ਵੀਡੀਓ?
ਹੁਣ ਨਹੀਂ ਭੱਜਦਾ।
ਨਹੀਂ, ਥੱਕ ਗਿਆ ਉਹ, ਥੱਕ ਗਿਆ।
ਨਹੀਂ
ਮਾਰ ਸਾਲੇ ਲੱਪੜ।
ਫੜ,
ਵੀਰੇ, ਜੇ ਨਾ ਨਾ ਬੈਠੇ ਗਿਆ ਦੋਵੇਂ ਹੱਥ ਲਾ ਕੇ ਬਹਿ ਜਾਓ।
ਚੱਲ ਦੱਬ ਕੇ,
ਚੜ੍ਹਦੇ ਚੜਦੇ ਆਪਾਂ।
ਨਾ ਇਹਨੇ
ਚੱਲ ਚੱਲ ਚੱਲ। ਹਕਾਲ, ਚੱਲ ਚੱਲ ਚੱਲ, ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਅਕਾਲ, ਅੱਗੇ ਹੋ ਅੱਗੇ ਹੋ, ਅੱਗੇ ਹੋ, ਸ਼ਾਬਾਸ਼। ਆ ਉਹ ਚ ਘੋੜਾ ਠੀਕ ਹੈ, ਸ਼ਾਂਤ ਹੈ।
ਹੈਲੋ, ਹੋਰ ਅੱਗੇ ਆਏਗਾ ਕਿ ਪਾਪੇ ਅੱਗੇ ਹੋ ਥੋੜਾ ਹੋਰ।
ਜਾ ਭੱਜ ਕੇ ਲੈ ਜਾ, ਭੱਜ ਕੇ।
ਹਾਂ
ਕਾਇਆ ਨੇ ਖਿੱਚੇ ਬਸ।
ਲਓ ਜੀ, ਤਿਆਰੀ ਆ ਹੁਣ।
ਚੱਲ ਵੀ ਹੁਣ ਦੌੜਨ ਵਾਲਾ ਹੈ।
ਜਾ ਕੇ ਜਾਨ ਨੂੰ ਕੈਨੇਡਾ,
ਚੱਲ ਵੀ
ਕੈਨੇਡਾ ਭਾਈ
ਇਹਦੇ ਕੋਈ ਕਾਠੀ ਕੁੱਠੀ ਪਾਈ ਹੋਣੀ
ਇੰਗਲੈਂਡ,
ਬਾਬਾ ਜੀ ਬਾਬਾ ਸਿਮਰਜੀਤ ਸਿੰਘ ਜੀ ਵੀਰੇ ਜਾ।
ਓਏ, ਤੇ ਕਾਠੀ ਕੁੱਠੀ ਪਾਣੀ ਹੋਈ ਜਾਂਦੀ ਤੇ ਲੱਤਾਂ ਹੀ ਨਹੀਂ ਪਤਾ ਲੱਗਦੀਆਂ।
ਚੱਲ ਚੱਲ ਇੰਗਲੈਂਡ, ਚੱਲ ਵੀ ਚੱਲ ਯੋਧਿਆ ਖਿੱਚ ਕੇ ਚੱਲ ਵੀ ਯੋਧਿਆ।
ਬਾਬਾ ਜੀ ਬਾਬਾ, ਉਹ ਲਾਇਓ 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 ਜਾਣਗੇ।
ਲੋ ਜੀ ਸਾਡੇ ਜਗਪ੍ਰੀਤ ਸਿੰਘ ਜੀ,
ਇਹ ਠੀਕ ਹੈ ਘੋੜਾ ਉਹ ਬਾਬਾ, ਇਹ ਠੀਕ ਹੈ ਤੁਹਾਡਾ ਘੋੜਾ ਯਾਰ। ਆ ਠੀਕ ਹੈ ਤੁਹਾਡਾ ਘੋੜਾ।
ਓ ਲਿਆ ਓਏ
ਲਿਆ ਲਿਆ ਹੁਣ ਲਿਆ ਇੱਥੇ।
ਚੱਲ ਵੀ ਚੱਲ ਚੱਲ
ਉਹ ਗੇਲੇ ਬਾਜ ਲੈ ਗਿਆ ਬਾਜ।
ਆ ਲੈ ਵੀ ਟੇਢਾ ਜਾਣ ਕਾਕੇ।
ਨਹੀਂ, ਆਰਾਮ ਨਾਲ ਜਾਣਾ ਉਹਨੇ, ਕਾਹਲੀ ਨਹੀਂ ਕਰਨੀ।
ਚੱਲ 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 ਸ਼ਾਬਾਸ਼, ਲੈ ਚੱਲ ਲੈ ਚੱਲ ਲੈ ਚੱਲ, ਖੇਤਾਂ 'ਚ ਜਾਣ ਦੇ।
ਯਾਰ, ਤੇਰੇ ਹੱਥ ਆ ਉਹਦੇ। ਇੱਧਰ ਇੱਧਰ ਕੱਢ, ਬਾਹਰ ਕੱਢ ਘੋੜਾ।
ਉਹ ਫੱਕ, ਐ ਵੀਡੀਓ ਪੂਰੀ
ਉਰੇ ਲੈ ਗਿਆ ਘੋੜਾ।
ਅਸੀਂ ਵੀ ਲੜਨੇ ਆ ਜੀ ਦੌੜ, ਕੋਈ ਗੱਲ ਹੈ? ਇਹ ਤੇ ਇਹ ਇਹ ਤੇ ਇੱਥੇ ਖੜਾ ਨਹੀਂ ਹੋ ਰਿਹਾ ਦੌੜ ਵੇਲੇ। ਪਤਾ ਕੀ ਗੱਲ ਆ, ਖੜਾ ਹੋਵੇ ਨਾ ਘੁੰਮ ਕੇ ਇਹ ਪੰਪ ਦੇ ਕੇ।
ਆ ਜਾ ਉਧਰ ਪੰਪ।
ਇਹ ਵੀ ਦੇ ਦਿੰਦਾ।
ਉਹ ਦੇ ਲੱਗਾ ਤੈਨੂੰ ਪੰਪ। ਨਾ ਬਾਈ,
ਬੈਠੋ, ਆ ਜਾਓ।
ਛੱਡੋ ਇੱਕ ਦੌੜ ਜਿਹਨੇ। ਨਹੀਂ ਵੀਰੇ, ਉਹ ਅਸੀਂ ਵੇਖਿਆ ਰਿਜ਼ਲਟ।
ਅਮਨ ਆਏ ਤੇਰੇ ਤੇ। ਹਾਂ, ਲੈ ਕੇ ਲਿਓ ਘੋੜਾ।
ਲੈ ਤਾਂ ਦੀ, ਲੈ ਤਾਂ ਦੀ।
ਨਾ ਨਾ ਨਾ, ਕਿਹੜਾ ਕਿਹੜਾ ਵੇਖ ਲਿਆ ਰਿਜ਼ਲਟ ਕਰਿਆ।
ਮੈਨੂੰ ਦੇ ਦੇ ਫਿਰ, ਇਹ ਮੇਰਾ ਘੋੜਾ ਹੋ ਗਿਆ। ਠੀਕ ਹੈ, ਇਹ ਮੇਰਾ ਘੋੜਾ ਹੋ ਗਿਆ ਭਾਈ,
ਹਾਂ ਹਾਂ, ਆਵੇ ਵੀਡੀਓ ਬਣਾ ਲਈ ਮੈਂ ਤੇਰੀ, ਪੱਕਾ ਹੋ ਗਿਆ।
ਇਹ ਮੇਰਾ ਘੋੜਾ ਹੋ ਗਿਆ,
ਵਾਹ ਚਲਾ ਕਾਲਿਆ।
ਥੋੜਾ ਜਿਹਾ ਆਹਾ, ਗੁਰਵਿੰਦਰ ਸਿੰਘ ਕੱਢੇਗਾ ਹੁਣ ਤੋੜ।
ਮੇਰਾ ਘੋੜਾ ਹੋ ਗਿਆ ਉਹਨੇ।
ਲਓ ਜੀ ਬਾਬਾ ਗੁਰਵਿੰਦਰ ਸਿੰਘ ਜੀ, ਬਾਬਾ ਮਸਤਾਨ
ਬਾਬਾ ਜੀ ਬਾਬਾ ਬਾਬਾ ਗੁਰਵਿੰਦਰ ਸਿੰਘ ਜੀ, ਬੁੱਢਾ ਦਲ ਸ਼ਹੀਦ,
ਸ਼ਹੀਦਗੰਜ।
ਬੁੱਢਾ ਦਲ ਸ਼ਹੀਦ ਦਾ ਨਿਸ਼ਾਨਾ ਵਾਲੀ ਮਿਸਲ ਇਹ ਯਾਰ।
ਓਏ ਇੱਕ ਮਿੰਟ ਰੁਕੀ।
ਬਾਬਾ ਜੀ ਬਾਬਾ ਤਰਲੋਚਨ ਸਿੰਘ ਜੀ ਮਾ ਤਾਂ
ਘੋੜਿਆਂ ਦੀ ਸੇਵਾ ਤੋਂ ਬਿਨਾਂ ਘੋੜਸਵਾਰੀ ਨਹੀਂ ਹੋ ਸਕਦੀ ਜੀ। ਤੇ ਸਿੰਘ ਹੁਣੇ ਦੌੜਾਂ ਕੱਢ ਕੇ ਆਏ ਆ ਤੇ ਹੁਣ ਉਹਦੇ ਪੈਰ ਧੋਏ ਜਾਣ ਡਏ ਆ। ਸਾਰੀ ਫੌਜ ਜੰਗੀ ਹੈ ਜੀ ਇਹ। ਗੁਰਦੁਆਰਾ ਸਾਹਿਬ ਸ਼ਹੀਦਗੰਜ, ਬਾਬਾ ਮਿੱਤ ਸਿੰਘ ਜੀ ਛੇ ਹਜ਼ਾਰ ਸਿੰਘ ਸ਼ਹੀਦਾਂ, ਚੜ੍ਹਦੀ ਕਲਾ ਸਥਾਨ ਰਾਜਪੁਰੇ ਦੇ ਵਿੱਚ ਇਹ ਪੈਂਦਾ ਜੀ ਅਲੀ ਮਾਜਰੇ ਦੇ ਕੋਲ। ਤੇ ਬੜੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਬੇਨਤੀ ਇੱਥੇ ਹੁੰਦੀਆਂ ਤੇ ਹਰ ਇੱਕ ਦੀ ਅਰਦਾਸ ਬੇਨਤੀ ਪੂਰੀ ਹੁੰਦੀ ਆ। ਆ ਬਾਬਾ ਜੁਝਾਰ ਸਿੰਘ ਜੀ,
ਗੱਲ ਪਰ
ਦਲ ਪੰਥ ਬੁੱਢਾ ਦਲ। ਆ ਵੇਖੋ ਜੀ, ਇਹ ਜਿਹੜਾ ਇਹਦੀ ਬੂਟੀ ਛਕ ਕੇ ਕੋਈ ਕਹਿ ਦੇ ਨਾ ਵੀ ਹਾਂ ਮੈਂ ਬੂਟੀ ਛਕਣੀ ਹੈ ਤੇ ਇੱਥੇ ਆ ਜੇ,
ਸਹੀ ਗੱਲ ਹੈ ਬਾਬਾ ਜੀ, ਮੈਨੂੰ ਪਤਾ ਹੈ।
ਹੈਨਾ। ਹਾਂ
ਮੈਂ ਉਹ ਜਦੋਂ ਆਪਾਂ ਤੰਬੂ ਲਾ ਰਹੇ ਸੀ ਉੱਧਰ ਕੀ ਕਰ ਰਹੇ ਆ।
ਲਓ ਜੀ, ਪੁਰਾਣੀਆਂ ਖੇਡਾਂ ਯਾਦ ਕਰ ਰਹੇ ਆ ਸਿੰਘ, ਕਹਿੰਦੇ ਪੁਰਾਣੀ ਖੇਡ ਖੇਡਣੀ, ਗੁੱਲੀ ਘੱਟ ਰਿਹਾ ਉਧਰ, ਗੁੱਲੀ ਨਾਲ ਚੱਲ ਰਿਹਾ।
ਵਾਹ ਵੀ ਵਾਹ, ਇਹ ਕੀ ਕਹਿੰਦੇ ਨੇ ਇਹਨੂੰ? ਬਾਂਦਰ ਕਿੱਲਾ। ਓਏ
ਮਾਰਾ ਉਧਰ ਜਾਣੀ ਚਾਹੀਦੀ ਹੈ, ਚੈਲੰਜ ਆਈ ਹੈ ਨਾ।
ਆ ਕਾਲ ਆ, ਵਾਹ ਵੀ ਵਾਹ।
ਉਧਰ ਗੇਲੇ, ਉਧਰ ਪਰਾਂ।
ਉਹ ਤੇਰਾ ਭਲਾ ਹੋ ਗਈ। ਕੈਚ ਆਊਟ, ਹਾਂ ਕੈਚ ਆਊਟ ਆ ਬਈ। ਨਹੀਂ ਜਾਏਗੀ ਤਾਂ ਹੈ। ਉਹ ਆ ਇੱਥੇ ਰਹਿ ਗਈ, ਆ ਰਹਿ ਗਈ ਜੀ। ਮਾਰ ਮਾਰ, ਹਲੋ ਰੱਖ ਰੱਖ ਰੱਖ, ਡੰਡਾ ਰੱਖ।
ਸਾਰਿਆਂ ਦੀ ਵਾਰੀ
ਉਹ ਸਾਦਾ ਡੰਡਾ ਰੱਖ ਕੇ ਆਊਟ ਨਹੀਂ ਹੁੰਦਾ।
ਉਹ ਨਹੀਂ, ਬਾਅਦ ਚੋਂ ਆਏਗੀ ਉਹ, ਬਾਅਦ ਚੋਂ।
ਅੱਛਾ ਅੱਛਾ, ਓਕੇ, ਅੱਛਾ ਲਓ ਜੀ। ਅੱਛਾ ਇਹ ਇਹ ਮਤਲਬ ਕਿ ਟੌਸ ਹੋ ਰਹੀ ਹੈ।
ਹਾਂ,
ਓਕੇ, ਆਹ ਟੌਸ ਹੋ ਰਹੀ ਹੈ ਜੀ,
ਜਿਹਦੀ ਦੂਰ ਹੋਏਗੀ ਨਿਸ਼ਾਨੀ ਲਾ ਦੀ ਉੱਥੇ।
ਇਹ ਟੌਸ ਹੋ ਰਹੀ ਹੈ ਕਹਿੰਦੇ। ਓਏ ਪਿੰਡ ਦੀ ਬ- ਬ- ਇੱਜ਼ਤ ਦਾ ਸਵਾਲ ਹੀ ਹੋ ਗਿਆ, ਹੋ ਗਿਆ, ਅੱਗੇ ਹੋ ਗਿਆ। ਲਓ ਜੀ, ਗੁਰਸਿਮਰਨ ਸਿੰਘ ਦੀ ਤਾਂ ਇੱਥੇ ਰਹਿ ਗਈ ਜੀ।
ਇੱਥੇ ਖੜ ਜਾ। ਸਾਡੀ ਪਾਈ ਜਾਓ।
ਵਾਹ ਜੀ ਵਾਹ।
ਆ ਦੇ ਘੈਂਟ ਲੱਗ ਰਹੀ ਆ।
ਪੂਅਰ ਪੂਅਰ ਸਭ ਤੋਂ ਪਿੱਛੇ।
ਬਾਬਾ ਜੀ ਯਾਰ, ਇਹ ਜਿਆਦੀ ਮਾੜੀ ਹੋ ਗਈ ਇਹ ਤਾਂ। ਕਿਉਂ ਨਹੀਂ ਆਊਟ? ਕਿਹਨੇ ਕਿਹਾ ਓਏ?
ਓਏ ਕਰ ਲੈਂਦੇ, ਜਾਂਦੇ ਜਾਂਦੇ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਪਹਿਲੀ ਵਾਰ ਸੀ।
ਪਹਿਲੀ ਫਸਟ ਟਰਾਈ।
ਹਾਂ ਚੱਲ ਚੱਲ,
Try ball, try ball. ਚਲ ਇਧਰੋਂ ਮਾਰ।
ਹਾਂ
ਓ ਨਾ ਕਾਜ ਆਊਟ।
ਚੱਲ ਚੱਲ,
ਫਾਇਦਾ ਗਿਆ ਫਿਰ ਖੇਡਣੇ ਦਾ।
ਬਸ ਇੱਕ ਰਹਿ ਗਿਆ।
ਮੈਂ ਇੱਥੇ ਹੀ ਮਾਰ ਹੁਣ। ਭਾਈ ਦੜਦੇ
ਲੋ ਖੜਾ। ਓ ਵਾਹ ਬਈ ਵਾਹ।
ਉਹ ਕੱਪੜੇ ਪਾਣ ਲੱਗਿਆ ਆਊਟ ਹੈ।
ਇੱਜ਼ਤ ਨਹੀਂ
ਉਹ ਵੇਖੀ ਅੰਕਲ ਨਾ, ਅੰਕਲ
ਐਡੀ ਦੂਰ ਜਾਣਾ ਨਹੀਂ।
ਨਹੀਂ, ਦੂਰ ਨਹੀਂ ਜਾਂਦਾ।
ਸਾਰੀ ਗੁੱਲੀ।
ਮੈਂ ਵੇ ਮੈਂ ਵੇਲਾ ਬਾਈ ਦਾ ਦੂਰ ਨਹੀਂ ਜਾਣਾ।
ਮੈਂ ਕਿਹੜਾ ਏਦਾਂ ਮਾਰਨੀ ਆ ਉੱਤੇ। ਮੈਂ ਕਿਹੜਾ ਅੰਕਲ ਦੇ ਟਕਾ ਕੇ ਮਾਰਨੀ।
ਓ ਨਹੀਂ ਨਹੀਂ ਗੁਰਦਿੱਤੇ ਦੂਰ ਨਹੀਂ ਜਾਂਦਾ। ਚੱਲ ਚੱਲ ਚੱਲ, ਖਿੱਚ ਖਿੱਚ।
ਉਹ ਚੱਕੇ ਚ ਨਾ ਫਾਜੇ ਗੁੱਲੀ ਮੇਰੀ।
ਓ ਨਹੀਂ ਜਾਂਦਾ ਦੂਰ।
ਚੱਲ ਚੱਲ, ਹਸਾਣਾ ਮੈਂ।
ਤੁਹਾਨੂੰ ਕਹਿੰਦਾ ਨਹੀਂ ਜਾਣਾ, ਟੈਨਸ਼ਨ ਨਾ ਲਓ।
ਦੂਜੀ ਸਾਈਡ ਨੂੰ ਮਾਰਦੇ, ਦੂਜੀ ਸਾਈਡ ਨੂੰ।
ਉਹ ਨਾ ਨਾ ਲਾਣੀ ਨਹੀਂ, ਇੱਕ ਰਹਿ ਗਿਆ ਹੁਣ।
ਨਾ ਚੱਲ ਚੱਲ ਚੱਲ,
ਬਾਬਾ ਬਾਬਾ ਬਾਬਾ, ਖੜ ਜਾ ਬਾਬਾ ਬਾਬਾ ਬਾਬਾ।
ਪੱਚੀ ਵਾਰੀ ਲਾ ਕੇ ਕਹਿੰਦਾ
ਹੁਣ ਇੱਜ਼ਤ ਦਾ ਸਵਾਲ ਹੈ।
ਇੱਜ਼ਤ ਸਵਾਲ ਹੈ, ਚੰਡੀਗੜ੍ਹ ਦੀ ਇੱਜ਼ਤ ਸਵਾਲ ਹੈ। ਰੁਕ ਜਾ, ਰੁਕ ਜਾ, ਰੁਕ ਜਾ।
ਮੇਰਾ ਕਿਹੜਾ ਵੱਜਣਾ ਉੱਥੇ, ਚਲੋ ਦੋ ਵਾਰ ਚ ਨਹੀਂ ਵੱਜਿਆ।
ਉਹ ਰੋਕ ਲਈ ਤੇਰੇ ਨੂੰ। ਕੁਛ ਨਹੀਂ ਪਤਾ ਲੱਗਦਾ, ਕੁਛ ਨਹੀਂ ਪਤਾ ਹੁੰਦਾ, ਐਂਡ ਵਾਲਾ ਠਾ ਕਰਾ ਦਿੰਦਾ ਹੁੰਦਾ
ਹਾਂ
ਹੁੰਦਾ ਕਈ ਵਾਰ।
ਕਈ ਵਾਰ। ਹੋ ਜਾਂਦਾ ਕਈ ਵਾਰ ਤਾਂ ਤੁੱਕਾ ਹੀ, ਇਹ ਵੀ ਤੁੱਕਾ ਹੀ ਹੁੰਦਾ ਇਹ।
ਆ
ਯਾਰ ਇਹ ਸੰਗਤ ਆਈ ਜਾਂਦੀਆਂ।
ਅਸੀਂ ਰਸਤੇ 'ਚ ਨਹੀਂ ਹੈਗੇ।
ਜੈ ਚੰਡਕਾ।
ਚੱਲ ਇੱਕ ਮੌਕਾ ਲਾ। ਆ ਕਾਲ ਲੱਗ ਗਿਆ, ਇੱਜ਼ਤ ਰੱਖ ਗਿਆ। ਹੈਲੋ, ਇੱਜ਼ਤ ਰੱਖ ਗਿਆ ਬਾਈ।
ਇੱਥੋਂ ਵਿਚਾਰਾ ਇੱਕ ਇੱਕ ਕਰਦਾ ਉੱਥੇ ਤੱਕ ਪਹੁੰਚ ਗਿਆ।
ਕਾਕੇ ਟਕਾ ਕੇ।
ਵਾਹ ਵੀ ਵਾਹ। ਲਓ ਜੀ, ਬਾਬਾ ਹਰਵਿੰਦਰ ਸਿੰਘ ਜੀ ਦੇਖਦੇ ਆ ਕੀ ਕਰਦੇ ਆ। ਉੱਡਣਾ ਇਹਨਾਂ ਤੋਂ ਵੀ ਨਹੀਂ ਲੱਗਦਾ।
ਕਿਹੜੇ ਵਾਲੇ?
ਓ ਕਾਲ, ਸ਼ਾਬਾਸ਼। ਦੋ ਰਹਿ ਗਏ, ਦੋ ਰਹਿ ਗਏ।
ਬਸ ਇੱਕ ਲੱਗ ਗਿਆ, ਫਿਰ ਦੂਜੇ ਨੂੰ ਬਸ ਉਨੀ ਵਾਰੀ ਇੱਕ ਇੱਕ ਵਾਰ ਉਹ ਹੈ।
ਨਹੀਂ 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 ਨਹੀਂ, ਬਚ ਗਿਆ।
ਚੱਕ ਲੈ, ਚੱਕ ਲੈ।
ਚੱਕ ਲੈ, ਚੱਕ ਲੈ, ਚੱਕ ਲੈ ਸਾਰੇ। ਉਹ ਚੱਕ ਲੈ ਯਾਰ ਹਰਵਿੰਦਰ, ਸਾਰੇ ਚੱਕ ਲਾ ਰਹੇ ਆ। ਚੱਲ ਹਰਵਿੰਦਰ।
ਪਾਰ ਪਾਰ ਬੁਲਾ ਦੇ ਪਾਰ। ਨਹੀਂ।
ਅਟੈਕ ਚ ਹਾਂ, ਉਹੀ ਪੈਰ ਅੱਗੇ ਆਏਗਾ ਵੈਸੇ। ਹਾਂ, ਤਾਈ, ਹਾਂ ਹਾਂ, ਤਾਈ ਫੋਰਸ ਲੱਗੇ ਤਾਈ। ਓਏ, ਇੱਕ ਰਹਿ ਗਿਆ, ਇੱਕ ਰਹਿ ਗਿਆ, ਚੱਲ।
ਚੱਲ ਬੜੀ ਸੋਹਣੀ ਸੀ।
ਹਾਂ, ਉਛਲੀ ਘੈਂਟ ਸੀ।
ਓ ਕਾਲ ਜਿੱਤ ਗਿਆ।
ਓਏ, ਮੇਰੀ ਵਾਰ ਤੇ ਕਿੰਨੇ ਹੋਇਆ ਹੈ?
ਹਰ ਵਾਰ ਨਹੀਂ ਹੁੰਦਾ।
ਹਰ ਵਾਰ ਨਹੀਂ ਨਾ, ਤੁੱਕਾ ਲੱਗ ਗਿਆ ਪਹਿਲਾਂ।
ਲੈ ਵੀ ਗੇਲੇ, ਗੇਲੇ ਪਾਰ ਕਰਾਣਾ ਖੇਤ। ਬਾਈ ਗੁੱਲੀ ਦੇ ਇੱਥੇ ਰਹਿ ਗਈ ਡੰਡਾ।
ਟੱਲਾ ਛੱਡਣਾ।
ਅਰੂਲਾ ਆ ਜਾ ਅਰੂ- ਆ।
ਹਥਿਆਰ ਨਾਲ ਜੱਜ ਕਰੀਏ, ਹਥਿਆਰ ਨਾਲ ਲੈਂਦੇ ਫੈਸਲੇ ਬੱਲੀਏ।
ਵਾਹ ਜੀ ਵਾਹ, ਵਾਹ, ਖੇਡ ਖੇਡ, ਵਾਹ ਬਈ ਵਾਹ।
ਲੈ ਗਿਆ ਯਾਰ ਬਾਜੀ ਰਾਓ।
ਲਓ ਜੀ, ਗੁੱਲੀ ਦੇ ਇੱਥੇ ਰਹਿ ਗਈ, ਡੰਡਾ ਪਹੁੰਚਾਤਾ ਅਗਲੇ ਖੇਤ।
ਧੋ ਲਿਆ, ਪਾਣੀ ਮਾਰ ਲਿਆ।
ਨਹੀਂ, ਫਿਰ ਸਲਿੱਪ ਹੋਏਗਾ ਯਾਰ।
ਓਏ, ਉਹਨੇ ਮਾਰ ਲਓ।